ਆਹ ਰਸਤਾ ਆਉਂਦਾ, ਆਹ ਰਸਤਾ ਆ ਕੇ ਆਹ ਐਂਟਰੀ ਆ, ਆਹ ਸ਼ੈਲਰ ਆ, ਆਪਾਂ ਹੈਗੇ ਤੇ ਉਹ ਬੈਕ ਸਾਈਡ ਤੇ। ਅੱਛਾ, ਦੇਖ ਕੇ ਫੜ ਕੇ ਆਈਂ, ਫੜ ਕੇ, ਫੜ ਕੇ, ਫੜ ਕੇ ਆਈਂ, ਹੌਲੀ।
ਉਹਦੇ ਸਹੁਰਿਆਂ ਦਾ ਪਿੰਡ ਨੀ, ਉਹ ਦੇ।
ਦਿਖਦਾ ਚ?
ਹਾਂ, ਥਰਮਲ ਤਾਂ ਨੇੜੇ ਹੀ ਆ ਗਿਆ।
ਇੱਥੇ ਤੇ ਬਹਿ ਕੇ
ਇਹ ਦਿਖ ਰਿਹਾ ਮੌਸਮ ਐ ਦਿਖਦਾ ਹੈ ਨਾ।
ਪਹਾੜ ਦੇ।
ਉਹ ਦੇਖਾ ਥਰਮਲ।
ਹਾਂ, ਮੌਸਮ ਸਾਫ਼ ਹੈ, ਪਹਾੜ ਦਿਖਦੇ ਆ।
ਚਾਚੇ ਦੇ ਭਾਈ ਸਹੁਰਿਆਂ ਦਾ ਪਿੰਡ ਆ।
ਉਹ ਟਿੱਬੇ ਸਾਹਿਬ ਦਾ ਗੁਰਦੁਆਰਾ ਦਿਖਦਾ ਉਹ। ਉਹ ਗੁੰਮਟੀ
ਆਪਾਂ ਨੂੰ ਉੱਚਾ ਹੈ। ਨਹੀਂ, ਇਹ ਬਰਾਬਰ ਹੈ।
ਇੰਡੀਕੇਟ।
ਆਹ ਟੈਂਕੀ ਉੱਚੀ ਆ। ਉਹ ਆਪਣੇ ਪਿੰਡ ਵਾਲੀ ਆ।
ਉਹ ਨੀਵੀਂ ਲੱਗਦੀ ਆ।
ਕਿਹੜੀ? ਨਾ ਸਵਾਦ ਆਉਂਦਾ, ਚਿੜੀਆਂ ਦੀਆਂ ਆਵਾਜ਼ਾਂ, ਗਊਆਂ ਦੀਆਂ, ਮੋਰ। ਬੜਾ ਸਕੂਨ ਜਿਹਾ ਮਿਲਦਾ।
ਆ ਗਿਆ ਭਾਈ।
ਮੀਂਹ ਆਉਣ ਨੂੰ ਬਣਿਆ।
ਸਤਿ ਸ੍ਰੀ ਅਕਾਲ ਜੀ।
ਤੈਂ ਕਿੱਥੇ ਆਸਣ ਲਾਇਆ?
ਆਸਣ ਮੈਂ ਉੱਚੀ ਜਗ੍ਹਾ ਬੈਠਾ, ਹਵਾ ਲਾਦੀ, ਹਵਾ ਵੀ ਛੱਡਤੀ ਰੱਬ ਨੇ ਹੁਣ।
ਮੈਂ ਕਿਹਾ ਬੱਦਲ ਤੇ ਕਿਹਾ ਜਾ ਇੱਧਰ ਤੇ ਦੇਖ ਸਹੀ ਲੈ।
ਪਹਿਲੇ ਉੱਚੀ ਜਗ੍ਹਾ ਬੈਠੇ ਆ।
ਓਏ ਆ ਗਿਆ।
ਇੱਧਰ ਮਾਰੇ ਕੱਪੜੇ ਦੋਵੇਂ ਬਾਪ ਪੁੱਤਾਂ ਨੇ ਖੋਲ੍ਹ ਕੇ ਆਉਂਦੇ ਨੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬੁਲਾ ਇੱਧਰ।
ਮੈਂ ਕਿਹਾ ਦੋਵਾਂ ਨੇ ਮਾਰੇ ਕੱਪੜੇ ਖੋਲ੍ਹ ਕੇ। ਕਹਿੰਦੇ ਗਰਮੀ ਬਹੁਤ ਹੈ। ਮੈਂ ਖੜ ਜਾ, ਮੈਂ ਚੜ੍ਹਨ ਦੇ ਮੈਨੂੰ ਉੱਚੀ ਜਗ੍ਹਾ।
ਬਾਈ, ਇਹਦੇ ਸਤਿ ਸ੍ਰੀ ਅਕਾਲ ਕਬੂਲ ਕਰਿਓ, ਬੁਲਾ।
ਆ ਜਾ ਉਰੇ ਨੂੰ ਬੱਬੂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਸਤਿ ਸ੍ਰੀ ਅਕਾਲ ਵੀ ਖਾਣੀ ਆ ਇਹ।
ਹੈਂ? ਓਏ, ਮੇਰੀ ਗੱਲ ਸੁਣ। ਹੁਣ ਦਿਖਾ ਦੇ ਮਾੜਾ ਜਿਹਾ, ਡੌਲੇ ਡੂਲੇ ਦਿਖਾ ਦੇ ਹੁਣ ਮਾੜਾ ਜਿਹਾ, ਬੈਨ
ਹਵਾ ਆ ਗਈ, ਮਾੜਾ ਜਿਹਾ ਦਿਖਾ ਜ਼ੋਰ।
ਦਿਖਾ, ਸਿਕਸ ਪੈਕ ਦਿਖਾ ਆਪਣੇ।
ਹਾਂ।
ਨਹੀਂ, ਨਹੀਂ।
ਰੋਟੀ ਨਹੀਂ ਦਿੰਦੇ ਹੈਗੇ ਇਹਨੂੰ।
ਡੰਡ ਲਾ ਕੇ ਦਿਖਾ, ਡੰਡ ਲਾ।
ਹਾਂ, ਤੂੰ ਤਾਂ ਹੀਰੇ ਵਾਂਗੂ ਸੁੱਕ ਗਿਆ। ਓਏ ਵਾਂਗੂ ਬੱਖੀਏ ਕੱਢੀ ਫਿਰਦਾ।
ਉਹ ਸੀਸਾ ਪੂਰਾ ਕਰਕੇ ਲਾਈ ਕਰੀ ਜਾਂਦਾ।
ਤੋਰਾ ਫੇਰਾ।
ਨਿਆਣਿਆਂ ਦੇ ਇਹੀ ਹੁੰਦੇ ਸਰੀਰ।
ਉਹ ਨਹੀਂ ਚਾਚੇ, ਬਹੁਤ ਫਿੱਟ ਸਰੀਰ ਆ।
ਇਹੀ ਹੁੰਦੇ ਨਿਆਣੇ, ਹੋ ਕੇ ਜਾਂਦੇ ਆ।
ਆ ਚੱਕੀ ਦੇ ਵਾਲ ਜੇ ਉੱਪਰ ਨੂੰ।
ਆਹੀ ਸਰੀਰ ਚਾਹੀਦਾ।
ਚੰਗਾ ਡੰਡ ਦਿਖਾ ਲਾ ਕੇ ਦੋ ਜਾ।
ਨਹੀਂ।
ਗਰਮੀ ਲੱਗਦੀ ਸੀ।
ਹਾਂ, ਕਾਲੇ ਬੱਦਲ ਆ ਗਏ।
ਹੁਣ ਤਾਂ ਹਵਾ ਆ ਗਈ ਆ।
ਉਹ ਸਰੀਰ ਇਹੋ ਜਿਹਾ ਚਾਹੀਦਾ ਨਿਆਣੇ ਦਾ।
ਐ ਜੇ ਚਾਚੇ ਤੰਦਰੁਸਤ ਰਹਿੰਦਾ।
ਪੱਕਾ ਬਹੁਤ ਹੈ। ਲੋਲੜ ਲੋਲੜ ਤੋਂ ਸਾਹ ਚੜ੍ਹੀ ਜਾਂਦੇ ਨੂੰ ਥੋੜ੍ਹੀ ਦੇਖੀ ਰੋਕਣਾ ਪੈਂਦਾ, ਕੰਧ ਵੀ ਮਰਦਾ ਜਾ ਕੇ ਨੱਠਿਆ ਪਿਆ। ਮੈਂ ਕਿਹਾ ਹੌਲੀ ਚੱਲ ਹੋਇਆ।
ਆਈ ਆ ਕਿ ਕਾਲੇ ਬੱਦਲ ਆ ਗਏ?
ਹਾਂ, ਕਾਲੇ ਬੱਦਲ ਆ ਗਏ।
ਤੇ ਡੰਡ ਦਿਖਾ ਦੇ ਲਾ ਕੇ ਹੁਣ ਫਿਰ।
ਇੱਕ ਪਤਾ ਕਿਆ ਹੈ? ਡੰਡ ਲਾਈ ਲੱਗਿਆ ਪਿਆ।
ਜਾ, ਜਾ।
ਲਾਈ।
ਓਏ ਹੋ ਮਾੜਾ ਜਿਹਾ। ਵੱਧ ਗਿਆ ਇਹ ਕੱਦ।
ਲਾਈ ਡੰਡ ਯਾਰ, ਫੜੇ ਜੇ ਸਾਲੇ, ਕਈ ਦਿਨ ਹੋ ਗਏ ਡੰਡ ਲੱਗ ਗਿਆ। ਵੀ ਦੇਖੀਏ ਵਧਿਆ ਕਿ ਨਹੀਂ ਮਾੜਾ ਮੋਟਾ।
ਡੌਲਾ ਡੂਲਾ ਦਿਖਾ।
ਇਹ ਲਾਤੇ ਡੰਡ।
ਇਹ ਲੈ।
ਹਾਂ। ਥੱਲੇ ਲਾਓ ਥੱਲੇ। ਝੁੱਕ ਪਈ ਵੀ ਥੱਲੇ।
ਥੱਲੇ ਆ, ਉਹ ਥੱਲੇ।
ਨਹੀਂ, ਨਹੀਂ, ਲਾਉਣ ਦੇ ਜੀ।
ਯਾਰ, ਹੁਣ ਉੱਥੇ ਚੱਲਣ ਦੇ। ਹਾਂ।
ਇੱਕੇ ਲਾਉਣਾ ਉਹਨੇ ਬਸ।
ਕਹਿੰਦਾ ਲਾਉਣੇ ਟੁੱਟ ਗਿਆ ਹੁਣ।
ਮੇਰਾ ਦਿਮਾਗ ਖਰਾਬ ਕਰਕੇ ਰੱਖਿਆ ਹੋਇਆ।
ਭਾਈ ਬੰਦਾ ਹੀਰਾ ਸਾਡਾ, ਹੀਰਾ ਬੰਦਾ। ਪੱਕਾ ਦੋਸਤ ਆ ਇਹ।
ਘੋੜਾ।
ਘੋੜਾ ਇਹ।
ਓਏ,
ਇਹਨੂੰ ਵੀ ਸਾਹਿਬ ਵਰਗਾ ਹੀਰਾ ਲਿਆ ਕੇ ਦੇਣਾ ਮੈਂ ਹੁਣ।
ਨਾ, ਸਾਹਿਬਾ ਦਾ ਹੀ ਛੋਟਾ ਜਿਹਾ ਬੱਚਾ ਦੇਣਾ ਇਹਨੂੰ। ਦੱਸ ਦੇ ਸਾਹਿਬਾ ਠੀਕ ਹੋ ਗਈ ਹੁਣ? ਦੱਸ ਦੇ ਦਾਦੂ ਉਹਨਾਂ ਨੂੰ।
ਠੀਕ ਆ ਹੁਣ?
ਤਕੜੀ ਆ?
ਥੋੜੀ ਤਾਕਤਵਰ ਹੋਈ ਆ।
ਥੋੜੀ ਤਾਕਤਵਰ ਹੋਈ ਆ।
ਹਾਂ।
ਅਜੇ ਪਾਉਂਦਾ ਨਹੀਂ ਰਾਸ਼ਨ ਪੂਰਾ ਹੈ ਨਾ ਇਹ।
ਪਾਉਂਦਾ ਤਾਂ ਸਾਰਾ ਹੀ ਆ।
ਹਾਂ। ਫੇਰ?
ਅਜੇ, ਅਜੇ ਆ ਮੈਂ ਵੀ।
ਹਲੇ ਤੇਰੇ ਬਣੀ ਹੱਡ ਦਿਖਦੇ ਹਲੇ।
ਦੱਸੂਗਾ, ਦੱਸੂਗਾ।
ਨਹੀਂ, ਪਹਿਲਾਂ ਹੀਰਾ ਵੀ ਐ ਹੀ ਹੁੰਦਾ ਗਾ, ਜਿੱਕਣਾ ਹੈ ਸਹਿਬਾ ਤੇ ਉਹਨੂੰ ਖਿਲਾ ਖਿਲਾ ਕੇ ਉਹਨਾਂ ਨੇ ਮੋਟਾ ਕਰਿਆ ਈ।
ਹਾਂ, ਹੁਣ ਅਸੀਂ ਸਹਿਬਾ ਵੀ ਕਰਦਾ।
ਤੂੰ ਵੀ ਖਾਇਆ ਕਰ, ਤੂੰ ਵੀ ਮੁੜ ਤਕੜਾ ਹੋ ਮਾੜਾ ਜਿਹਾ।
ਨਹੀਂ, ਨਹੀਂ, ਘੋੜੇ ਵਾਲਿਆਂ ਦੇ ਸਰੀਰ ਇਹੋ ਜਿਹੇ ਹੀ ਹੁੰਦੇ ਆ। ਮੇਰਾ ਵੀ ਇਹੋ ਜਿਹਾ ਹੀ ਆ। ਤਾਂ ਪਤਲਾ ਸਰੀਰ ਠੀਕ ਆ, ਛਾਲ ਮਾਰ ਕੇ ਬਹਿ ਤਾਂ ਜਾਊਂਗਾ, ਮੋਟੇ ਤੇ ਬਹਿ ਵੀ ਨਹੀਂ ਹੋਣਾ, ਪੌੜੀ ਲਾ ਕੇ ਚੜ੍ਹਾਏ ਕਰੂੰਗੇ। ਕਿ ਨਹੀਂ?
ਇਹਦੇ ਤੇਰੇ ਵੱਲ ਨੂੰ ਦੇਖ ਕੇ ਹੱਸਦਾ ਅੱਗੇ। ਮੈਂ ਕਹਿ ਨਹੀਂ ਹੋਗਾ ਕੁਝ।
ਗੱਗਾ ਕੀ ਦੇਖ ਕੇ ਹੱਸਦਾ ਪਹਿਲਾਂ?
ਮੈਂ ਤਾਂ ਆਪਣਾ ਦੂਆ ਘੋੜਾ ਅਲੱਗ ਲਾਉਣਾ ਅਲੱਗ।
ਤੂੰ ਕਿਆ ਸਮਝਦਾ ਵੀ ਗੱਗੇ ਦੇ ਚੜ੍ਹਦੀ ਹੋਊਗਾ ਘੋੜੀ ਪਰ?
ਮੈਨੂੰ ਪਤਾ ਹੈ, ਚੜ੍ਹ ਹੋ ਜਾਊਗਾ।
ਪੌੜੀ ਲਾ ਕੇ।
ਲੈ ਹੱਥ ਦੇ ਕਿੱਦਾਂ।
ਤੇ ਡਰਦਾ।
ਮੀਂਹ ਪਊਗਾ ਮੈਨੂੰ ਲੱਗਦਾ।
ਆ
ਕਾਲੇ ਦਾ ਫੋਨ ਆਇਆ ਤਾ ਮੈਨੂੰ। ਕਾਲਾ ਕਹਿੰਦਾ ਵੀ ਮੀਂਹ ਕਰਾ ਦੇਵਾਂ ਸਪਰੇ। ਕਹਿੰਦਾ ਮੈਂ ਧੁੱਪ ਤਾਂ ਨਿਕਲੀ ਵੀ ਕਰਾ ਦੇ। ਕਹਿੰਦਾ ਬਾਹਰ ਨਿਕਲ ਕੇ ਤਾਂ ਦੇਖ ਲੈ, ਕਹਿੰਦਾ ਰੋਪੜ ਕਹਿੰਦਾ ਬੱਦਲ ਆ, ਕਹਿੰਦਾ ਮੈਂ ਰੋਪੜ ਆ। ਮੈਂ ਫਿਰ ਰਹਿਣ ਦੇ।
ਇੱਕ ਅੱਧਾ ਦਿਨ ਖੜ
ਪੈਣਾ ਜੀ।
ਕੋਈ ਪਤਾ ਨਹੀਂ ਦਾ, ਮਹਾਂ ਰਹਿਣ।
ਸਾਲਾ ਰਾਤ ਮੀਂਹ ਖਾਸਾ ਗਿਰ ਲਿਆ ਆਪਣੇ, ਪਰ ਉਹ ਪਾਣੀ ਨਹੀਂ ਹੈਗਾ।
ਹਾਂ।
ਚੰਡੀਗੜ੍ਹ ਮੈਂ ਰਾਤ ਆਇਆ, ਉੱਥੇ ਤੇ ਅਸੀਂ ਤੁਰੇ, 8:30 ਤੁਰੇ ਆ।
ਹਾਂ।
ਉੱਥੇ ਤੇ ਲੈ ਕੇ ਸਾਨੂੰ ਆ ਪਿੰਡ ਤੱਕ ਮੀਂਹ ਪੂਰਾ ਤਾ। ਵੀ ਐਂ ਦੇਖ ਲੈ, ਗੱਡੀ ਤਾਂ ਪੂਰੀ ਤੇਜ਼ ਵਾਈਪਰ ਚਲਾਇਆ ਨਾ, ਦਿਖਦਾ ਕੁਛ ਨਹੀਂ ਤਾਂ, ਇੰਨਾ ਇੰਨਾ ਪਾਣੀ ਖੜਾ ਤਾ। ਗੱਡੀਆਂ ਡੁੱਬਦੀਆਂ ਹੁੰਦੀਆਂ ਤੇ ਉੱਥੇ ਦੇਖ ਲੈ, ਪੁਲ ਉੱਤਰਦੀ ਸਾਰੇ ਖੈੜ ਵਾਲਾ।
ਉਹ ਕਈ ਵਾਰ ਨਾ ਪਾਣੀ ਦਾ ਵੀ ਬਲੌਕੇਜ ਹੋ ਜਾਂਦੀ ਨਾ।
ਪਾਣੀ ਕਰਤਾ। ਉਹ ਨਹੀਂ, ਨਹੀਂ, ਫਿਰ ਵੀ ਮੀਂਹ ਯਾਰ ਇੱਕੋ ਲਖਤ ਗਿਰਨਾ।
ਰਾਤ ਆ ਗਿਆ ਕਾਲਾ ਕੱਟਾ ਲੈਣ।
ਹਾਂ।
ਮੇਰੇ ਹੋਏ। ਕਿਹੜਾ? ਮੈਂ ਖਾਂਦਾ ਰੋਟੀ। ਜਿਹੜਾ ਮੈਂ ਲਾਉਣਾ ਉਹਨੇ ਆਪਣੀ ਕੱਟੇ ਦੋ ਤੇ।
ਕੱਟੇ ਦੋ ਤੇ ਸਾਡੇ ਕੋਲ।
ਮੈਂ ਲੈ ਜਾ ਭਾਈ ਕੱਟਾ ਤੂੰ।
ਕੱਟਾ ਮਰ ਗਿਆ, ਕਹਿੰਦਾ ਮੈਂ ਏਦਾਂ।
ਕਹਿੰਦਾ ਮੈਂ ਤਾਂ ਕੱਟਾ ਮੇਰੀ ਕੱਟੀ ਤੇ ਮਰ ਗਿਆ, ਕਹਿੰਦਾ ਲੈ ਆਣਾ ਮੈਂ। ਮੈਂ ਕਿਹਾ ਲੈ ਜਾ।
ਵਪਾਰ ਤਾਂ ਨਹੀਂ ਕੱਟੇ ਲਾ ਕੇ ਦੇਣ ਕਰਨ
ਹੈਂ? ਮੈਂ ਤੈਨੂੰ ਜਦ ਮੈਂ ਪਹਿਲਾਂ ਕਹਿ ਤਾ ਵੀ ਭਾਈ ਕੱਟਾ ਲੈ ਜਾ ਤੂੰ।
ਹਾਂ।
ਵੀ ਮੈਂ ਲਾ ਲਿਆ ਤੇ ਠੀਕ ਹੈ, ਹੁਣ ਮੈਂ ਇੱਥੇ ਫੜ ਲਾ ਲੈਂਦੀ ਕੱਟੇ ਦੁੱਧ ਤਾਰ ਲੈਂਦੀ, ਸਾਡੇ ਦੋ ਇੱਕ ਤੇ ਹੀ ਦੋ ਤਾਰ ਲੈਂਦੀਆਂ।
ਹਾਂ।
ਉਹੀ ਕੱਟੇ ਤੇ।
ਹਾਂ।
ਦੋ ਹੀ ਤਾਰ ਲੈਂਦੀਆਂ ਸਾਲੀਆਂ। ਪਤਾ ਹੀ ਨਹੀਂ, ਪਤਾ ਨਹੀਂ ਮੈਂ ਸਾਨੂੰ ਪਤਾ ਨਹੀਂ ਕਿਆ ਗੱਲ ਹੈ। ਕੱਟਾ ਲੈ ਗਿਆ। ਰਾਤ ਸਾਲਾ ਮੀਂਹ ਆਇਆ, ਕੱਟਾ ਮੈਂ ਮਸ਼ੀਨ ਨਾਲ ਬੰਨ੍ਹਤਾ।
ਹਾਂ।
ਅੰਦਰ ਕਰਕੇ ਮੈਂ ਸਾਲਾ ਠੰਡ ਲਵਾਂ, ਮਰ ਨਾ ਜਾਵੇ। ਮੈਂ ਇੱਕੇ ਰਹਿ ਗਿਆ ਸਾਲਾ।
ਵੀ ਸਾਡੇ ਕੋਲ ਫਿਰ ਜਾਊਗਾ।
ਹਾਂ, ਹੈਂ? ਉਹ ਸਾਲਾ ਖੁੱਲ ਗਿਆ, ਚੁੰਘ ਗਿਆ। ਇੰਨਾ ਸ਼ੁਕਰ ਇੱਕੇ ਚੁੰਘੀ ਹੈ, 4-5 ਕਿਲੋ ਦੁੱਧ ਪੀ ਗਿਆ ਸਾਲਾ ਇੱਕ। ਮੈਂ ਨਾ ਊਂ ਮਰ ਜਾਣਾ ਸਾਲੇ ਨੇ।
ਮੋਕ ਤਾਂ ਨਹੀਂ ਲੱਗੀ?
ਮੋਕ ਨਹੀਂ ਲੱਗੀ ਸਾਲੇ ਨੂੰ।
ਇਹਦੇ ਬਚਾਓ ਯਾਰ।
ਮੌਕਾ ਲੱਗਣੀ ਸਾਲੇ ਨੂੰ, ਪਾਈਆ ਦੁੱਧ ਛੱਡ ਦਿੰਦੇ। ਉਹ ਆਪਣਾ ਇੱਕੇ ਵਾਰ ਤੈਨੂੰ ਦੇਖਿਆ ਵੀ ਕਾ ਤਜਰਬਾ।
ਹਾਂ।
ਵੀ ਉਹ ਨਾ 10 ਕੁ ਦਿਨ ਬਾਅਦ ਖੁੱਲ ਜਾਂਦਾ ਹੈ।
ਹਾਂ।
ਆਪਣਾ ਭਾਂਗਾ ਪੂਰਾ ਕਰ ਜਾਂਦਾ।
ਦੋ ਲਾ ਜਾਂਦਾ।
ਦੋ ਲਾ ਜਾਂਦਾ। ਉਹਨੂੰ ਨਹੀਂ ਥਣ ਛੱਡਣਾ ਬਣਦਾ, ਥਣ ਤਾਂ ਛੱਡਦਾ ਮੈਂ। ਥਣ ਨਾਲ ਕੁਛ ਨਹੀਂ ਬਣਦਾ, ਹਲੇ ਕੱਖ ਨਹੀਂ ਖਾਣ ਲੱਗਿਆ।
ਅੱਜ ਤਾਂ
ਜਿੱਦਣ ਕੱਖ ਖਾਣ ਲੱਗ ਗਿਆ, ਫੇਰ ਥਣ ਬਥੇਰਾ ਏ।
ਸਾਰੇ ਉੱਲੂ ਹੀ ਬਣਾਤਾ।
ਕਾਹਤੇ?
ਅੱਜ ਰਾਤ ਜਦ ਹੋਇਆ ਤਾਂ, ਕੱਲ ਰਾਤ ਦੱਸਾਂ ਕਿਆ ਹੋਇਆ ਤਾ?
ਹਾਂ।
ਕੱਲ ਰਾਤ ਦੇ ਰਾਤ ਮਾਰੀ ਮੈਂ ਤੁਹਾਨੂੰ ਆਪਣਾ ਤਾਂ ਨਹੀਂ ਦਿਖਦਾ।
ਹਾਂ।
ਉਹ ਦੱਸਾਂ ਕਿਆ ਹੋਇਆ?
ਕਿਆ ਹੋਇਆ?
ਫਿਰ ਸਾਡੇ ਘਰ ਵਾਲਿਆਂ ਨੂੰ ਲੱਗਿਆ ਕਿ ਆਪਣਾ ਕੱਤਾ, ਆਪਣੀ ਮੈਂਸ ਨੂੰ ਨੀ ਕੱਤਾ ਦਿਖਦਾ।
ਅੱਛਾ, ਉਹ ਰਿੰਗ ਦੀ ਹੋਣੀ।
ਰਿੰਗ ਦੀ ਸੀ।
ਆਪਣੀ ਨਹੀਂ ਹੈਗੀ ਉਹ।
ਉਹ ਇਹਨਾਂ ਦੀ ਤੀ
ਇਹ ਦੂਆ ਦੀ।
ਉਹਨਾਂ ਦੀ। ਉਹ ਕਹਿੰਦਾ ਰਾਤ ਸਾਨੂੰ ਉੱਲੂ ਬਣਾਤਾ ਉਹਨੇ।
ਹਾਂ।
ਕਹਿੰਦਾ ਉਹਨੂੰ ਕੱਟਾ ਹੈਂ?
ਮੂੰਹ ਨਾਲ ਫੇਰ ਹੀ ਫਰਕ। ਮੂੰਹ ਫਰਕ ਨਹੀਂ ਮੈਂਸ ਨੂੰ। ਅਸੀਂ ਇਹ ਕੰਮ ਦੀ ਮੈਂਸ ਨਿਕਲੀ, ਛੱਡ ਦੇ ਗੱਲਾਂ ਤੂੰ। ਇਹ ਦੂਆ ਕੱਟੇ ਨੂੰ ਜਗਾ ਦਿੰਦੀ ਆ, ਉਹਦੇ ਪਰ ਦੁੱਧ ਤਾਲ ਲੈਂਦੀ ਆ।
ਉਹ ਤਾਂ ਸੈਲਰ ਦਾ ਕਿਆ ਬਣਿਆ ਨਾਲੇ?
ਹੈਂ?
ਸੈਲਰ
ਦਾ ਕੰਮ ਉੱਥੇ ਕੰਡਾ ਲੱਗੇ ਵੇ ਲਾਉਣਾ। ਆਹ ਹੱਛ ਵੀਰਾ ਦਾ ਅਸੀਂ ਲੰਘ ਗਏ, ਹੁਣ ਫਿਰ ਉੱਥੇ ਰੋਪੜ ਪੈਸੇ ਪੂਸੇ ਕਢਾਉਣ ਗਏ।
ਦੇਖ ਕੇ ਆਉਣਾ।
ਤਿਆਰ ਵਾਲੇ ਟਾਈਮ ਲੱਗਦਾ, ਤਿਆਰ, ਕਦ ਤਿਆਰ ਹੋਊਗਾ?
ਤਿਆਰ ਹੀ ਆ, ਸਮਾਨ ਸਮੂਨ ਵਾਲਾ ਅੰਦਰ ਪੂਰਾ।
ਹਵਾ ਵੀ ਬਹੁਤ ਸੋਹਣੀ, ਡਰਾਈਵਰ ਪਰ ਚੜ੍ਹ ਕੇ ਆਉਣਾ।
ਚੱਲ, ਚਲੋ ਚੱਲੀਏ।
ਚਲੋ, ਚਲੋ
ਇੱਕ ਬਾਹਰ ਕੰਡੇ ਵਾਲਾ ਤਾਂ ਜਿਹੜਾ, ਉਹ ਪਹਿਲਾਂ ਦੂਆ ਪਲਾਨ ਬਣ ਗਿਆ, ਤੈਨੂੰ ਦੱਸਿਆ ਜਿਹੜਾ।
ਆਹੋ, ਆਹੋ।
ਫਿਰ ਹੁਣ ਬਦਲਤਾ, ਉਹਦੇ ਕਰਕੇ ਹੁਣ ਲੱਗੇ ਵੇ ਤੇ ਉਹ।
ਸਾਡਾ ਚਾਚੂ ਦੇ ਸਕੂਟਰ।
ਮਿੱਟੀ ਮੁੱਟੀ ਕਰਕੇ ਪੂਰੀ ਸੈੱਟ ਕਰਤੀ। ਹਾਂ।
ਕੰਮ ਰੋਜ਼ ਚੱਲਦਾ ਹੈ?
ਹਾਂ, ਹਾਂ।
ਕਿੰਨਾ ਕੁ ਰਹਿ ਗਿਆ ਹੁਣ?
ਬਾ ਇੱਕ ਤਾਂ ਮੂਹਰੇ ਬਾਉਂਡਰੀ ਉਹ ਖੰਭੇ ਖੜੇ ਕਰਕੇ ਉਹਨੇ ਪਲੇਟਾਂ ਪਾਉਣੀਆਂ, ਇੱਕ ਦਫ਼ਤਰ ਉਹਨੂੰ ਲਪਾਈ ਹੋਣੀ ਆ। ਠੀਕ ਆ, ਬਾਕੀ ਕੰਡੇ ਦਾ ਰਹਿ ਗਿਆ ਕੰਮ। ਕੰਡਾ ਤਾਂ ਉਹਨੇ 2 ਦਿਨ ਚ ਕਹਿੰਦੇ ਅਸੀਂ ਲਾ ਦੇਣਾ।
ਜੀਰੀ ਲਾਉਂਗੇ ਪਰ।
ਹਾਂ, ਹੋ ਗਿਆ ਉਹ ਤਾਂ।
ਬਸ ਉਦਘਾਟਨ ਪਰੇ ਹੈ ਕੰਮ, ਉਦਘਾਟਨ।
ਉਦਘਾਟਨ ਕਦੋਂ ਹੋਊਗਾ?
ਉਦਘਾਟਨ ਦਾ ਹੀ ਆ ਉਹ, ਦੇਖਦੇ ਹੁਣ ਕੰਮ ਨਿਬੇੜ ਦਈਏ ਇੱਕ ਵਾਰੀ, ਫੇਰ ਤੈਨੂੰ ਪਤਾ ਫੇਰ ਰੰਡੀ ਲਾਉਣਾ, ਇਹ ਵਿੱਚ ਰਹੀ ਜਾਣਾ ਯਾਰ।
ਆਹੋ।
ਚੱਲ ਮਾਰਿਆ।
ਇੱਕ ਵਾਰੀ ਨਿਬੇੜ ਕੇ ਫੇਰ ਪਲਟਾਵੇਂ ਮਾਰ ਕੇ ਲੇਜ਼ਰ ਕਰਨਾ ਉੱਥੇ।
ਕਰ ਦੋ।
ਤਾਂ ਹੀ ਤੈਨੂੰ ਕਿਹਾ ਵੀ ਕੱਲ ਲੇਜ਼ਰ ਲੈ ਆ ਆਪਣਾ ਹੁਣ।
ਲਿਆਂਦਾ ਉਸ ਦਾ।
ਇਹ ਤਾਂ ਜੇ ਮੀਂਹ ਨਾ ਪੈਂਦਾ ਅੱਜ ਕਰ ਦੇਣਾ ਤਾ ਮੈਂ ਪਲਟਾਵੇਂ ਵਾਲਾ ਕੰਮ। ਹੁਣ ਰੁਕ ਜਾਂਦੇ।
ਸਾਲਾ ਰਾਤ ਰਸਮਾ ਰਸਮਾ ਖਾਸਾ ਪੈ ਗਿਆ।
ਪਾਣੀ ਉੱਥੇ ਖਾਸਾ ਖੜਾ ਏ।
ਮੈਂ ਸਕੂਲ ਮਾ ਦੇਖਿਆ ਗੁਰਿੰਦਰ ਦੇ, ਮੈਂ ਭਰਿਆ ਪਿਆ ਸਾਲਾ, ਪਾਰਕ ਜਾਂਦਾ ਹੁੰਦਾ।
ਗਰਾਊਂਡ।
ਰਸਮਾ ਮੀਂਹ ਪਿਆ ਪਿਆ।
ਹਾਂ, ਰਸਮਾ ਪੈ ਲਿਆ ਮੀਂਹ।
ਹਾਂ।
ਚੱਲੀਏ ਫਿਰ, ਦੇਖ ਕੇ ਆਈਏ।
ਚੱਲ ਚੱਲੀਏ।
ਚਲੋ ਭਾਈ।
ਲੋ ਜੀ, ਪਹੁੰਚ ਗਏ ਭਾਈ। ਉਹ ਕਮਰੇ ਬਣਾਏ ਪਏ?
ਉਹ ਲੇਬਰ ਵਾਲਿਆਂ ਨੂੰ ਬਣਾਏ।
ਰਹਿਣ ਨੂੰ।
ਸੈਲਰ ਲਾਇਆ ਸਾਈਡ ਪਰ। ਉਹ ਬਾਈ ਅੱਜ ਪਹੁੰਚੇ ਸੈਲਰ ਚ।
ਇਹ ਬਾਈ ਬੈਕ ਸਾਈਡ ਆ ਇਹ। ਇਹ ਬਾਈ
ਇਹਨਾਂ ਦੇ ਚਰਨ ਪਏ, ਦੇਖ ਲੈ ਮੀਂਹ ਵੀ ਆ ਗਿਆ। ਹਾਂ। ਸਫਲ ਹੋ ਗਿਆ। ਸਫਲ ਹੋ ਗਿਆ ਜੀ।
ਮੈਂ ਅੱਜ ਆਇਆ, ਜਿੱਦਣ ਦੇ ਪਹਿਲਾਂ ਆਏ ਤੇ ਜਾਂ ਕੁਝ ਨਹੀਂ ਹੈਗਾ ਉਰੇ, ਜਾਂ ਛੱਤ ਛੁੱਤ ਕੁਝ ਨਹੀਂ ਹੈਗਾ।
ਆਹ ਹੀ ਪਏ ਤੇ ਖੜੇ ਤੇ।
ਖੜੇ ਦੇ ਪਿੱਲਰ ਜੇ ਖੜੇ ਨੇ ਬਸ।
ਇਹ ਬਾਈ ਸ਼ੈਲਰ ਦੀ ਬੈਕ ਸਾਈਡ ਆ ਇਹ।
ਹਾਂ।
ਇਹ ਇੱਥੇ ਬੈਗ ਪਾਇਆ ਪਿਆ, ਇਹਦੇ ਬਾਅਦ ਤੁਹਾਨੂੰ ਦਿਖਾਉਂਦਾ ਮੈਂ। ਇੱਧਰ ਨੂੰ ਜਾ ਕੇ ਆਹ ਲੱਗੀਆਂ ਮਸ਼ੀਨਾਂ, ਬਾਕੀ ਅੰਦਰ ਮਸ਼ੀਨਾਂ।
ਡਰਾਇਰ ਕਿਆ ਹੁੰਦੀ ਹੈ?
ਡਰਾਇਰ ਨੇ ਬਈ ਉਹਦੇ ਉੱਪਰ ਨਾ ਅੱਗ ਬਾਲਣੀ
ਵਾਲੀ ਆ ਭੱਠੀ।
ਬਾਕੀ
ਉਹਨੇ ਇੰਜ ਹਵਾ ਖਿੱਚ ਲਈ, ਸੇਕ ਦੇ ਕੇ ਉਹਨੇ ਉਹਦੇ 'ਚ ਚਲੇ ਜਾਣਾ, ਚੌਲ ਨੂੰ ਸੇਕ ਦੇ ਦੇਣਾ।
ਭਾਫ ਦੇਣੀ ਆ।
ਭਾਫ ਦੇ ਕੇ ਉਹਨੇ ਚੌਲ ਨੂੰ ਸੁੱਕ ਗਿਆ, ਸੁੱਕ ਕੇ ਫੇਰ ਕੁਆਲਿਟੀ ਆਉਣੀ ਹੈ। ਗਿੱਲੇ ਚੌਲ ਦਾ
ਦੇਖ ਲੈ ਤੂੰ, ਐਂ ਦੇਖ ਲੈ ਵੀ ਉਹ ਹਿਸਾਬ ਨਾਲ ਟੈਂਪਰੇਚਰ ਵੀ ਬੰਨ੍ਹਣਾ।
ਉਹ ਸਾਰਾ ਕੁਝ ਉਹਨੇ ਆਪੇ
ਉਨੇ ਕੁ ਪਰ ਚੌਲ ਸੁੱਕਦਾ ਇਹ।
ਆ ਦੇਖ ਤਾਂ ਇਹ ਭਰ ਦੂੰਗਾ ਇੱਕ ਵਾਰ। ਆ ਗਿਆ ਓਏ।
ਉਰੇ ਗਿਰਨਾ ਚੌਲ ਪਹਿਲਾਂ ਭਾਈ, ਆ ਦੇਖੋ।
ਆ ਦੇਖ ਲੈ, ਪੱਕੀਆਂ ਕੰਧਾਂ ਕਰਕੇ ਪਾਣੀ ਆ ਗਿਆ।
ਸੇਮ ਹੈ।
ਪਾਣੀ ਨਹੀਂ ਹਟਦਾ।
ਸੇਮ ਹੈ ਬਾਈ।
ਜੀਰੀ ਦਾ ਪਾਣੀ ਜਿਕਣਾ ਨਾ, ਹੁਣ ਆਹ ਕੱਢ ਦਿੰਦੇ, ਮੋਟਰ ਲਾਈ ਵੀ ਵਿੱਚ। ਕੱਢਦਾ, ਜਿਕਣਾ ਟੂਟੀਆਂ ਚੱਲਦੀਆਂ ਹੁੰਦੀਆਂ, ਐਂ ਪਾਣੀ ਆਉਂਦਾ।
ਸਲਾਬਾ।
ਪਾਣੀ ਸਿੱਧਾ ਕਤਾਰੀ।
ਤਤੀਰੀ ਬਾਦੀ ਆ।
ਇਹ ਨਾ ਸੇਮ ਦਾ ਕਿਆ ਬਣੂ?
ਹੁਣ ਇਹਦਾ ਉਹ ਕਰ ਦੇਣੀ, RCC ਦੀ ਕੰਧ ਕਰ ਦੇਣੀ ਇਹਦੇ ਆਲੇ ਦੁਆਲੇ ਨਾ 4 ਇੰਚੀ RCC ਦੀ ਕਰ ਦੇਣੀ। ਬਾਕੀ ਹੁਣ ਹੀ ਆਉਣਾ ਇਹ ਜੀਰੀਆਂ।
ਹੈ ਤਾਂ ਇੰਨੀ ਜਗ੍ਹਾ ਹੀ ਆ ਡੂੰਘੀ ਤਾਂ ਬਾਕੀ ਹੋਇਓ ਨਹੀਂ। ਆਹੀ ਡੂੰਘੀ ਇੱਕ।
ਇੱਕ ਆਹ ਡੂੰਘੀ ਆ, ਆਹ ਪਰਾਂ ਦੋ ਆ।
ਉਰੇ ਬਾਈ ਫਿਰ ਸੇਮ ਹੈ, ਖੂਹ ਵਾਲਾ ਕੰਮ ਆ, ਇਹ ਪਾਣੀ ਗਿਰੀ ਜਾਂਦਾ।
ਮੀਂਹ ਦਾ ਵੀ ਆ ਜਾਂਦਾ ਹੋਣਾ, ਬਾਛੜ ਬੂਛੜ ਦਾ ਉੱਥੇ ਗਿਰ ਜਾਂਦਾ ਹੋਣਾ।
ਨਹੀਂ, ਨਹੀਂ, ਮੀਂਹ ਵਾਲਾ ਨਹੀਂ ਪਾਣੀ ਹੈਗਾ, ਮੀਂਹ ਦਾ ਆਪੇ ਆ ਹੁਣ। ਇਹ ਤਾਂ ਅਸੀਂ ਰੋਜ਼ ਕੱਢਦੇ ਆ।
ਹਾਂ।
ਬਿਨ ਆ ਕੇ ਕੱਢ ਹੁੰਦਾ ਪਾਣੀ। ਹੁਣ ਸਵੇਰੇ ਕੱਢਦਾ, ਫੇਰ ਆ ਗਿਆ, ਦੇਖ ਲਾ। ਇਹ ਪਤਾ ਕਿਆ ਚਾਚੇ, ਜੀਰੀਆਂ ਲੱਗੀਆਂ ਹੋਈਆਂ, ਜੀਰੀਆਂ ਨੂੰ ਪਾਣੀ ਲੱਗਦਾ, ਜੀਰੀਆਂ ਦਾ ਪਾਣੀ ਉਹ ਆਉਂਦਾ।
ਪਾਣੀ ਆ ਗਿਆ ਓਏ। ਉਹ ਸਲਾਬਾ ਹੈ।
ਜਦੋਂ ਜੀਰੀ ਵੱਢ ਹੋ ਗਈ, ਉਹਦੇ ਬਾਅਦ ਖਤਮ ਆ।
ਹਾਂ, ਉਹਦੇ ਬਾਅਦ ਖਤਮ, ਉਹਦੇ ਬਾਅਦ।
ਮੁੜ ਕੇ ਤਾਂ ਆਇਆ ਹੀ ਨਹੀਂ ਹੈਗਾ। ਆਹ ਟੋਏ ਨਹੀਂ ਪੱਟੇ ਵੇ ਤੇ ਯਾਰ, ਜਦ ਨਹੀਂ ਆਇਆ। ਜਾਂ ਅਸੀਂ ਉਹ ਖੜੇ ਕਰੇ ਤੇ ਪਿੱਲਰ 4-4 ਫੁੱਟ ਦੇ, ਜਦ ਸਾਡੀ ਬੱਸ ਕਰਾਤੀ ਦੀ ਪਾਣੀ ਜਨੇ ਆਹ ਕਢਾਉਣਾ ਇਹ ਕਰਦਾ ਤਾ, ਇੰਜਣ ਲਾਏ ਆਪਾਂ ਨੇ।
ਤਾਂ ਹੁਣ ਇਹ ਉਰੇ ਗਿਰਨਾ ਚੌਲ ਤੇਰਾ ਹੈ।
ਉਰੇ ਜਿਹੜਾ ਇਹ ਮੰਡੀ ਦਾ ਚੌਲ ਉਰੇ ਗਿਰਨਾ।
ਨਹੀਂ, ਨਹੀਂ, ਮੰਡੀ ਦੇ ਨਹੀਂ ਚਾਚੇ, ਆਪਾਂ ਨੇ ਉਰੇ ਜਮ੍ਹਾਂ ਕਰ ਲੈਣਾ ਸਟਾਕ।
ਉਹ ਤੈਨੂੰ ਉਹੀ ਦੱਸਦਾ ਜਿਹੜਾ ਉਰੇ ਆ ਗਿਆ, ਉਰੇ ਲੱਗ ਗਿਆ।
ਲੱਗ ਗਿਆ, ਉਹਦੇ
ਬਾਅਦ ਜਾ ਕੁੱਟਣ ਲੱਗਾ ਜ਼ਿਆਦਾ ਹੋਣਾ।
ਬਸ ਸਿੱਧਾ ਉਰੇ ਸਿੱਟਣਾ ਉਹਨਾਂ ਨੇ, ਆ ਭਰਤੀ, ਇਹਨੇ ਚੱਕ ਕੇ ਮਾਲ ਇਹ ਚ ਦੇਣਾ। ਇਹਨੇ ਛਾਲਣਾ ਏ, ਇਹਨੇ ਚੱਕ ਕੇ ਪਰਾਂ ਦੇਣਾ ਡਰਾਇਰ ਨੂੰ। ਡਰਾਇਰ ਨੇ ਉਹਨੇ ਸੁਕਾ ਕੇ ਉੱਪਰ ਜਾਣਾ ਸਿਰੇ ਪਰ, ਜਿੱਥੇ ਆਪਾਂ ਨੇ ਜਾਣਾ ਏ। ਉੱਥੇ ਤੇ ਦੇਖ ਲੈ ਇੰਨੀ ਸਪੀਡ ਨਾਲ ਆ ਦੋਨਾਂ ਹੁੱਦੀਆਂ 'ਚ ਗਿਰਨਾ। ਅੱਛਾ। ਦੋਨਾਂ 'ਚ ਗਿਰ ਗਿਆ।
ਜਿਹੜਾ ਪੈਪ ਆਉਂਦਾ।
ਚੱਕਣਾ ਫਿਰ ਉਹ ਡਰਾਇਰ ਨੇ ਨਾ, ਉਹਨੇ ਐਲੀਵੇਟਰ ਨੇ।
ਪੈਪ ਜਿਹਾ ਆਉਂਦਾ, ਉੱਤੇ ਗਿਰਨਾ।
ਫਿਰ ਉਹ ਪਰਾਂ ਦੇਣਾ ਛਾਲਣੇ ਨੂੰ।
ਠੀਕ ਆ।
ਉਹਨੇ ਗਾਹਾਂ ਅੰਦਰ ਦੇ ਦਿੱਤਾ। ਅੰਦਰ ਦੇ ਫਿਰ ਸਾਰਾ ਹੀ ਆਟੋਮੈਟਿਕ ਆਪਣਾ। ਇੱਕ ਵਾਰੀ ਉਰੇ ਸਿੱਟਤੀ ਬੋਰੀ, ਉੱਥੇ ਚੌਲਾਂ ਦੀ ਉਹ ਭਰਨੀ ਆ।
ਉੱਥੇ ਬੰਦਾ ਖੜੂਗਾ ਫਿਰ ਤਾਂ।
ਉੱਥੇ ਹੀ ਖੜਨਾ, ਐ ਨਹੀਂ ਹੈਗਾ ਆਪਣੇ ਕੰਮ ਵੀ ਉਰੇ ਵੀ ਲਾ ਉਹ ਕੰਮ ਚੱਕਤਾ ਆਪਣਾ।
ਉੱਥੇ ਬੋਰੀ ਚੱਕਣੇ ਨੂੰ ਖੜੂਗਾ। ਨਾ, ਨਾ, ਠੀਕ ਹੈ।
ਸਾਰਾ ਆਟੋਮੈਟਿਕ ਆ ਇਹ।
ਵਧੀਆ। ਤੇਰਾ ਬਗਲ ਵੀ ਵਧੀਆ ਆ।
ਬਗਲ ਨੇ ਨਜ਼ਾਰਾ ਲਿਆਂਦਾ।
ਬਗਲ ਵਧੀਆ ਦੂਆ ਇਹ।
ਵਧੀਆ ਇਹ।
ਬਗਲ ਵਧੀਆ, ਰੰਗ ਰੁੰਗ ਕਰਾ ਕੇ ਫਿਰ ਆਪਾਂ ਵਧੀਆ ਪ੍ਰੋਪਰ ਵੀਡੀਓ ਬਣਾਉਂਦੇ ਆ ਨਾਲੇ ਉਦਘਾਟਨ ਦੇ ਟਾਈਮ 'ਚ।
ਠੀਕ ਹੈ। ਇਹਦਾ ਮਿੱਟੀ ਪਊਗੀ ਹੋਰ ਥੋੜੀ ਬਹੁਤੀ, ਹੈ ਨਾ?
ਮਿੱਟੀ ਤਾਂ ਆਪਾਂ ਨੇ ਉਹ ਪਾ ਦੇਣੀ, ਕੇਰੀ ਉਹ ਪਾਉਂਦੇ।
ਕੇਰੀ ਪਾਇਓ।
ਕੇਰੀ ਪਾ ਕੇ ਨਾ ਗਾਹਾਂ ਦੇ ਸਾਲ ਨੂੰ ਤਾਂ ਫਿਰ ਇੱਟ ਲਵਾ ਦੇਣੀ। ਹਾਂ। ਇੱਕ ਵਾਰੀ ਸੈਟਿੰਗ ਜੀ ਕਰ ਦਈਏ।
ਨਾ, ਨਾ, ਠੀਕ ਹੈ।
ਹਾਂਜੀ। ਚਲੋ ਫਿਰ ਆ ਜਾਓ ਭਾਈ ਚਾਚੇ, ਉੱਪਰ ਨੂੰ ਘੁਮਾ ਲਿਆਈਏ।
ਹਾਂ, ਕਿੰਨਾ
ਉੱਪਰ ਰਸਤਾ ਕਿੱਧਰ ਨੂੰ ਆ?
ਸਿਖਰ ਜਾਣਾ, ਉਹ ਦੇਖੋ ਜੀ, ਇਹਦੇ ਉੱਪਰ ਸਿਖਰ ਜਾਣਾ। ਬਹੁਤ ਉੱਚੀ ਆ ਇਹ।
ਲੋ ਬਾਈ।
ਨਾਨਕਿਆਂ ਵਾਲਾ ਥਰਮਲ ਦਿਖਦਾ ਮੇਰੇ।
ਹੈਂ?
ਥਰਮਲ ਨਾਨਕਿਆਂ ਵਾਲਾ।
ਉਹ ਦਿਖਦਾ ਚਾਚਾ।
ਉਰੇ ਤੇ ਹੈਗਾ 20 ਕਿਲੋਮੀਟਰ। ਹੈਂ? 20 ਕਿਲੋਮੀਟਰ ਫਿਰ।
ਲੈ, ਇੱਧਰ ਪਹਾੜ।
ਤੇ ਹੈਂ? ਅੱਗੇ ਬਹੁਤ ਨੀਵੇਂ ਰਹਿ ਗਏ।
ਕੂਲਰ ਦੇ ਉੱਪਰ ਆ ਗਿਆ ਆਪਾਂ।
ਮੌਸਮ
ਹੈਂ?
ਜੰਗਲੇ ਬਣਿਆ ਪਿਆ।
ਮੌਸਮ ਬਹੁਤ ਸਾਫ਼ ਆ।
ਆ ਲੋ ਬਾਈ, ਇਹ ਅਸੀਂ ਖਾਸੀ ਉੱਚੀ ਆ ਗਿਆ ਹੁਣ ਉਹ ਹੇਠਾਂ ਤੇ।
ਉਹ ਬੜੀਆਂ ਝਿੱਲੀਆਂ ਗੁਰਦੁਆਰਾ ਦਿਖਦਾ ਉਹ।
ਹਾਂ ਲੈ।
ਉਹ ਦੇ ਬੜੀਆਂ ਝਿੱਲੀਆਂ ਗੁਰਦੁਆਰਾ ਟੈਂਕੀ ਦੇ ਕੋਲ ਨੂੰ। ਦੇਖ ਲੈ ਕਮਾਲ ਪਰ ਆ ਰਹਿ ਗਿਆ, ਬੜੀਆਂ ਝਿੱਲੀਆਂ ਉਹ ਚਲੇ ਗਏ ਪਿੱਛੇ।
ਹਾਈਟ ਤੇ ਕਿੰਨਾ ਫਰਕ ਪਿਆ ਦੇਖਣਾ ਨਾ। ਬਾਕੀ ਬਾਈ ਤੁਹਾਨੂੰ ਦਰਖਤ ਦਿਖਾਵਾਂ, ਦਰਖਤ ਜਿਹੜਾ ਸਾਰਾ ਦਰਖਤ ਆ ਨਾ, ਆਹ ਦੇਖ। ਆਹ ਦਰਖਤ ਦਿਖਾ ਦੇ ਹੈਂ। ਜੰਨਤ ਵਾਲੀ ਕੰਮ ਆ।
ਆ ਉਰੇ ਗੱਗੇ ਸ਼ਾਮ ਨੂੰ ਬਹਿ ਕੇ ਨਾ 5 ਮਿੰਟ ਬਹਿ ਕੇ ਦੇਖੀਂ ਤੂੰ, ਇੰਨਾ ਸਵਾਦ ਆਉਂਦਾ, ਚਿੜੀਆਂ ਦੀਆਂ ਆਵਾਜ਼ਾਂ, ਗਊਆਂ ਦੀਆਂ, ਮੋਰ, ਬੜਾ ਸਕੂਨ ਜਿਹਾ ਮਿਲਦਾ।
ਆ ਗਿਆ ਭਾਈ।
ਮੀਂਹ ਆਉਣ ਨੂੰ ਬਣਿਆ।
ਉਹ ਆਹ ਜਿਹੜੇ ਗੋਲ ਘੁੰਮਦੇ ਆ, ਕਿਆ ਚੀਜ਼ਾਂ?
ਇਹ ਬਾਈ ਹਵਾ ਕੱਢਦੇ ਆ ਥੱਲੇ ਤੇ, ਜਿਹੜੇ ਅੰਦਰ ਗਰਮੈਸ਼ ਨਹੀਂ ਰਹਿਣ ਦਿੰਦੇ ਸ਼ੈੱਡ 'ਚ।
ਮੀਂਹ ਵੀ ਆ ਗਿਆ ਬਾਈ।
ਕੰਮ ਖਰਾਬ ਹੋ ਗਿਆ, ਚੱਲ ਥੱਲੇ ਨੂੰ ਆ ਜਾ।
ਚਲੋ, ਚਲੋ, ਚਲੋ।
ਥੱਲੇ ਆ। ਉਰੇ ਆ ਜਾ।
ਹਵਾ ਪੂਰੀ। ਬਾ ਉੱਪਰ ਤੱਕ ਆ ਜਾਣਾ। ਲੈ ਬਾਈ, ਆ ਫਿਰਦੇ ਆ ਬੱਦਲ ਆ ਨਾਲੇ ਫਿਰਦਾ ਆਪਣੇ। ਹੈਂ? ਬਹੁਤ ਜਾਈ ਆ।
ਸਾਰਾ ਮੀਂਹ ਪੈ ਰਿਹਾ ਇੱਧਰ ਨੂੰ ਆ ਸਾਹਮਣੇ।
ਉਹ ਸਾਰਾ ਉੱਧਰ ਜ਼ਿਆਦਾ ਮੀਂਹ ਪੈਂਦਾ ਉਹਦੇ।
ਜ਼ਿਆਦਾ ਪੈ ਰਿਹਾ।
ਉਰੇ।
ਬੜੀਆਂ ਝੱਲੀਆਂ ਜ਼ਿਆਦਾ ਬਾਈ।
ਹਾਂ, ਹਾਂ, ਐ ਭਲਾ ਲੱਗਦਾ।
ਇੱਧਰ ਹੈ ਨਹੀਂ ਨਾ, ਉਹਦੇ ਪਹਾੜੀ ਸਾਹਮਣੇ ਇੱਧਰ ਦੇਖ, ਆਹ ਪਹਾੜੀ ਪਰ ਹੈ
ਬਾਈ। ਆ ਪਹਾੜੀ ਤੋਂ ਪਾਣੀ ਨਿਕਲੀ ਪਈ ਜਾਂਦਾ।
ਕਿਉਂਕਿ ਆਪਾਂ ਇੱਧਰ ਖੜੇ ਆ ਕਰਕੇ ਤਾਂ ਉੱਚੀ ਲੱਗਦੀ ਆਪਾਂ ਨੂੰ।
ਟੈਂਕੀ ਤੇ ਉੱਚਾ ਹੈ ਇਹ।
ਨਹੀਂ, ਇਹ ਬਰਾਬਰ ਆਹ ਟੈਂਕੀ ਉੱਚੀ ਆ।
ਹੈ। ਇੰਡੀਕੇਟ।
ਉਹ ਆਪਣੇ ਪਿੰਡ ਵਾਲੀ ਆ।
ਉਹ ਨੀਵੀਂ ਲੱਗਦੀ ਆ।
ਕਿਹੜੀ?
ਆਪਣੇ ਪਿੰਡ ਵਾਲੀ।
ਉਹ ਤਾਂ ਬਰਾਬਰ ਹੀ ਆ ਕੱਕੇ, ਨਹੀਂ। ਆਹ ਬੜੀਆਂ ਜਿਹੜਾ ਭੈਣੀ ਵਾਲੀ ਉੱਚੀ।
ਲੈ ਜਿਓ ਤੇ ਹੁਣ ਕੱਕੇ ਇੱਕ ਗੱਲ ਦੇਖ, ਆਹ ਬੂਟਾ ਦਿਖਦਾ ਸਾਰਾ ਤੈਨੂੰ ਆਹ?
ਹਾਂ।
ਉਹ ਪਹਾੜਾਂ ਦੇ ਨਾਲ ਨਾਲ ਦਿਖਦਾ, ਰਾੜਾ ਦਿਖਦਾ। ਉਹ ਗੁਰਦੁਆਰਾ ਦਿਖਦਾ, ਪਤਾ ਨਹੀਂ ਕਿੱਥੇ ਤੋਂ ਦਿਖਦਾ ਹੋਣਾ, ਉਹ ਗਾਹਾਂ ਜਾ ਕੇ। ਆਹ ਉਹ ਦਿਖਦਾ ਤੇਰਾ, ਜਿਹੜਾ ਉਹ ਰਾਇਤ ਹੈ।
ਰੈਤ ਬੜਾ।
ਹਾਂ, ਉਹ ਸਾਹਮਣੇ ਆ ਦੇਖ।
ਉਹ ਚੱਲ, ਦਿਖਣਾ ਹੀ ਆ ਹੁਣ ਜੇ ਹੈਗੀ ਚੀਜ਼। ਵਾਹ ਦੇ ਭਗਵਾਨ, ਆਹ ਰੰਗ ਬੰਨਿਆ ਪਿਆ ਚੀਜ਼ ਨੇ।
ਆਹ ਕਾਲੇ ਦਾ ਘਰ ਆ।
ਉਹ ਵੀਡੀਓ ਮਾੜੀ ਦਿਖਣਾ ਉਹਨੇ, ਤੁਹਾਨੂੰ ਅੱਖਾਂ ਦਿਖਦਾ।
ਵੀਡੀਓ 'ਚ ਦਿਖੂਗਾ।
ਆਹ ਦੇਖ, ਲੱਗਦਾ ਇੱਕਣਾ ਹੀ ਬਾਹਰਲਾ ਮੁਲਕ ਹੁੰਦਾ ਲੱਗਦਾ ਇੱਧਰ ਤੇ। ਉਹ ਲੱਗਦਾ ਵੀ ਪੰਜਾਬ ਬਾਹਰਲਾ ਮੁਲਕ ਲੱਗਦਾ ਇੱਧਰ ਤੇ।
ਦੇ ਕਿਆ ਸੋਹਣੀ ਲੱਗਦੀ ਜੀਰੀ ਵਾਲੀ।
ਇਹ ਖੇਤ ਐ, ਚੌਰਸ ਬਣੇ ਪਏ ਆ। ਬੂਟਾ ਹੀ ਬੂਟਾ।
ਜੀਰੀ ਐ ਦਿਖਦੀ ਆ ਸਾਰਿਆਂ ਦੀ।
ਸਾਡੇ ਤਾਂ ਭਾਈ ਆਹੀ ਆ, ਜਿਹਦਾ ਮਰਜ਼ੀ ਕੈਮਰਾ ਕਰ ਲਾ ਵੀ ਬੂਟਾ ਹੀ ਬੂਟਾ ਹੋਊਗਾ, ਦੇਖ ਲੈ ਤੈਨੂੰ। ਜਿਹਦਾ ਮਰਜ਼ੀ ਦਿਖਾ ਦੇ, ਬੂਟਾ ਹੈ ਨਹੀਂ ਇੱਥੇ ਲੈ। ਨਜ਼ਾਰਾ ਹੀ ਨਜ਼ਾਰਾ। ਆਹ
ਮੱਛਰ ਵੀ ਨਹੀਂ।
ਨਦੀ ਆ ਗਈ ਬਾਈ, ਆਹ ਨਦੀ ਵਾਲਾ ਬੂਟਾ ਦੇਖੋ ਲੈ। ਨਦੀ ਜੀ ਬੂਟਾ, ਆਲੇ ਦੁਆਲੇ ਬੂਟਾ ਹੀ ਬੂਟਾ।
ਆਹ ਨਦੀ ਆ ਗਈ ਨਾਲ।
ਹਾਂ, ਇਹ ਬਣਾਇਆ ਵਾ।
ਤੁਰਦੇ ਫਿਰਨੇ ਜੋਗਾ ਕਰਦਾ।
Malkeet Bai ਨਹੀਂ ਆਇਆ ਉੱਪਰ ਨੂੰ।
ਗੁਰਿੰਦਰ ਨੂੰ ਫੜੀ ਖੜਾ।
ਟਿਕਦਾ ਨਹੀਂ, ਉਹ ਵੀ ਜਾਣ ਨੂੰ ਫਿਰਦਾ ਉੱਪਰ।
ਇੰਨੇ ਉੱਪਰ ਰਿਸਕ ਹੈ ਬਾਈ।
ਉੱਚਾਈ ਜ਼ਿਆਦਾ।
ਨਿਆਣਾ ਟਿਕਦਾ ਨਹੀਂ ਯਾਰ। ਕਈ ਵਾਰ ਮਾਹੌਲ ਜਵੇ।
ਆਪਣੇ ਯਾਰ ਮਾਰੀ ਨਿਗਾਹ ਇੱਥੇ। ਆਪਣਾ ਫਾਰਮ ਵੀ ਖੜਾ ਹੋਣਾ ਹੋਵੇ।
ਆਪਣਾ ਫਾਰਮ।
ਨਹੀਂ, ਉਹ ਉਹਦੇ ਮੋਟਰ ਦੇਖਦੀ, ਖਜੂਰ ਦਿਖਦੀ ਆ, ਉਹ ਉਹਦੇ ਟਰੈਕਟਰ ਚੱਲਦਾ।
ਹਾਂ, ਬਾ ਖਜੂਰ ਦੇਖ ਲੈ, ਖਜੂਰ ਦੇਖੀ ਉਹਦੇ।
ਉਹ ਗੰਨਾ ਨਹੀਂ ਹੈਗਾ ਉੱਥੇ, ਹੋਰ ਖਜੂਰ ਆ।
ਕਿਹੜੀ?
ਆ ਸਾਹਮਣੇ ਆਪਣਾ ਗੰਨਾ ਨਹੀਂ ਉਰੇ।
ਨਹੀਂ।
ਉਹ ਆ ਨਹੀਂ ਹੈਗੀ ਆਪਣੀ।
ਯਾਰ, ਗੰਨੇ ਤੇ ਅੱਗੇ ਹੀ ਦੇਖ ਯਾਰ।
ਉਹ ਯਾਰ, ਫਿਰ ਆਪਣਾ ਗੰਨਾ
ਉਹ ਮੋਟਰ ਦਿਖੀ, ਉਹ ਉਹੀ ਚਮਕਦੀ ਆ।
ਨਹੀਂ, ਨਹੀਂ, ਉਹ ਨਹੀਂ ਹੈਗੀ।
ਆਉਂਦਾ ਵੇ ਗਿਆ, ਉਹ ਚੱਲ ਗਿਆ।
ਅੱਛਾ, ਦੇਖ ਕੇ ਫੜ ਕੇ ਆਈ, ਫੜ ਕੇ, ਫੜ ਕੇ,
ਹਾਂ।
ਫੜ ਕੇ ਆਈ ਹੌਲੀ।
ਪਹੁੰਚ ਗਏ ਤੇ ਸਮਾਨ ਚ।
ਤੇ ਸਮਾਨ ਚ। ਆ ਦੇਖ, ਆਉਂਦੇ ਨਹੀਂ ਚੜ੍ਹਦੀ ਗੱਲ।
ਮੈਂ ਕਿਹਾ ਪਹੁੰਚ ਗਏ ਤੇ ਸਮਾਨ ਚ।
ਉਹ ਦੇ ਸਹੁਰਿਆਂ ਦਾ ਪਿੰਡ ਨਹੀਂ, ਉਹ ਦੇ।
ਦਿਖਦਾ ਚ?
ਹਾਂ, ਥਰਮਲ ਤਾਂ ਨੇੜੇ ਹੀ ਆ ਗਿਆ।
ਇੱਥੇ ਤੇ ਮੈਂ
ਇਹ ਦਿਖਦਾ ਮੌਸਮ ਐ ਦਿਖਦਾ ਹੈ ਨਾ।
ਪਹਾੜ ਦੇ।
ਉਹ ਦੇਖਾ ਥਰਮਲ।
ਹਾਂ। ਮੌਸਮ ਸਾਫ਼ ਹੈ, ਪਹਾੜ ਦਿਖਦੇ ਆ।
ਚਾਚੇ ਦੇ ਭਾਈ ਸਹੁਰਿਆਂ ਦਾ ਪਿੰਡ ਆ।
ਉਹ ਟਿੱਬੇ ਸਾਹਿਬ ਦਾ ਗੁਰਦੁਆਰਾ ਦਿਖਦਾ ਉਹ। ਉਹ ਗੁੰਬਦ।
ਹਾਂ।
ਉਹ ਸਾਹਮਣੇ ਝੱਲੀਆਂ ਵਾਲੇ ਗੁਰਦੁਆਰੇ ਦੇ ਉੱਪਰ ਨੂੰ। ਅੱਛਾ, ਇੱਧਰ ਨੂੰ।
ਉਹ ਬੜੀਆਂ ਝੱਲੀਆਂ।
ਆਹ ਕਿਹੜਾ ਆ ਗਿਆ ਆਹ?
ਇਹ ਬਾਈ ਉਹ ਆ ਗਏ ਬੰਦੇ ਮਾਲਾ।
ਆਹਾ।
ਹਾਂ। ਉਹਨਾਂ ਕਰਕੇ ਬੰਦੇ ਮਾਲਾ ਹੀ ਆ ਉਹ, ਉਹ ਬੜੀਆਂ ਝੱਲੀਆਂ। ਉਹਦਾ ਨਾਂ ਬੰਦੇ ਮਾਲਾ।
ਬੰਦੇ ਮਾਲਾ, ਗੋਬਿੰਦਪੁਰਾ।
ਹਾਂ, ਉਹ ਚੀਜ਼ਾਂ। ਇੱਧਰ ਨੂੰ ਉਹਦੇ ਰੋਪੜ ਤੱਕ ਦਿਖਦਾ ਯਾਰ।
ਸਾਰੇ ਯਾਰ ਦਿਖਦਾ।
ਉਹ ਦੇ
ਯਾਰ ਰੋਪੜ ਕਿਆ, ਉਹ ਯਾਰ ਪਹਾੜ ਦੇਖ ਤੂੰ, ਉਹ ਦੇਖਦੇ ਪਹਾੜ ਸਾਹਮਣੇ।
ਆਪਾਂ ਤਾਂ ਬਹੁਤ ਡੂੰਘੀ ਜਗ੍ਹਾ ਹੈਂ?
ਉਹ ਦੇ ਪਹਾੜ।
ਆਪਾਂ ਤਾਂ ਖੂਹ 'ਚ ਬੈਠੇ ਸਮਝ ਲਾ। ਸਾਰਾ ਇਹ ਆਪਾਂ ਦੇ ਉੱਚਾ ਆਲੇ ਦੁਆਲੇ। ਹੈਂ?
ਹਾਂ।
ਉੱਚਾਈ ਚੱਲਦਾ ਰੇ।
ਮੰਡ ਨੀਵਾਂ ਲੰਘ ਗਿਆ।
ਉਹ ਪਹਾੜਾਂ ਕੇ ਫਰਕ ਹੈ।
ਹਾਂ, ਚੌਂਕੀ ਵਾਲਾ ਗੁਰਦੁਆਰਾ ਦਿਖਦਾ ਜਿਹੜਾ ਪਰਾਂ ਹੈ।
ਇਹ ਤਾਂ ਬੂਟੇ ਕਰਕੇ ਘੱਟ ਦਿਖਦੇ ਆ।
ਚਮਕਾਰ ਵਾਲਾ ਸਾਹ ਨਹੀਂ ਦਿਖਦਾ ਹੈਗਾ।
ਉਹ ਦਰਖਤਾਂ ਕਰਕੇ ਆ।
ਹਾਂ, ਤਾਂ ਬੂਟੇ ਨਦੀ ਆ ਗਿਆ।
ਬੂਟਾ ਦੇਖ ਸੀ, ਬੂਟਾ ਕਿਹੜੇ ਥਾਂ ਖੜਾ ਤੂੰ ਐਂ ਦੇਖ।
ਹਾਂ, ਨਦੀ ਆ ਗਈ ਨਾ, ਨਦੀ।
ਐ ਚ?
ਹਾਂ।
ਦਰਖਤ ਕਿਹੜੇ ਥਾਂ ਖੜਾ ਐਂ ਦੇਖ ਵੀ ਆਹ ਉਹਦਾ ਹਰਿਆਲੀ ਹਰਿਆਲੀ ਹੈ।
ਉਹੀ ਤਾਂ ਕਹਿੰਦਾ ਮੈਂ। ਹਰਿਆਲੀ ਓ ਹਰਿਆਲੀ ਆ।
ਜੰਨਤ ਆ।
ਲੈ, ਆਹ ਕਮਾਲਪੁਰ ਦੀ ਸੜਕ ਵੀ ਸਾਡੀ ਪਛਾਣ ਹੁੰਦੀ ਉਰੇ ਤੇ। ਵੀ ਆਹ ਕਮਾਲਪੁਰ ਦੀ ਉਹ ਹੈ।
ਚਾਚੇ ਦੇਖ, ਜਿਹੜਾ ਨਕਸ਼ਾ ਜਿਹਾ ਨਹੀਂ ਦੇਖਦੇ ਹੁੰਦੇ, ਮੈਪ, ਉਹ ਚੀਜ਼ ਲੱਗਦੀ
ਉਹ ਚੀਜ਼ ਹੈ।
ਚੌਰਸ ਜਿਹੇ ਕੱਟ ਬਣੇ ਵੇ ਦੇ ਖੇਤਾਂ ਦੇ ਹੈ।
ਆਹ ਫੈਕਟਰੀਆਂ ਸਾਰੀਆਂ ਪਾਰ ਹੈ, ਬਲਾਚੌਰ ਕੰਨੀ ਜਿਹੜੀਆਂ ਦਿਖਦੀਆਂ। ਉਹ ਜਿਹੜੀ ਫੈਕਟਰੀ ਦਿਖਦੀ ਨਾ, ਉਹ ਧੂੰਆਂ ਨਿਕਲਦਾ, ਬਲਾਚੌਰ ਕੰਨੀ ਹੈ।
ਹਾਂ।
ਆਪਣੀ ਟੈਂਕੀ ਨੀਵੀਂ ਆ ਭਾਈ, ਸੱਚੀ ਗੱਲ ਹੈ।
ਹੈਗੀ ਨੀਵੀਂ।
ਭੈਣੀ ਵਾਲੀ ਉੱਚੀ ਆ ਆਪਾਂ ਤੇ।
ਇਹ ਭੈਣੀ ਵਾਲੀ ਉੱਚੀ ਜਗ੍ਹਾ ਲੱਗੀ ਵੀ ਆ।
ਹਾਂ।
ਤੇ ਤਾਂ ਫਰਕ ਹੈ। ਦੇਖ
ਸਾਡੇ ਪਿੰਡ ਟੈਂਕੀ ਹੈ ਬਾਈ, ਆਹ ਭੈਣੀ ਵਾਲੀ ਹੈ।
ਉਹ ਵਿੱਕੀ ਚਾਚਾ।
ਇੱਧਰ ਕਾਲੇ ਦਾ ਇਹਦੇ ਸਾਹਮਣੇ ਆ ਗਿਆ ਪੈਸੇ ਦੇ।
ਐਂ ਲੱਗਦਾ ਵੀ ਦੂਜੀ ਦੁਨੀਆ ਜਾ ਕੇ।
ਕਿਹੜੀ?
ਦੂਜੀ ਦੁਨੀਆ ਜਾ ਕੇ।
ਦੁਨੀਆ ਕਿਹੜੀ?
ਬੌਨੇ।
ਕਿਹੜਾ ਇੱਕ ਉੱਪਰ ਹੈ। ਬੌਨੇ ਜਾ ਕੇ। ਹੈਂ?
ਹਾਂ, ਨਹੀਂ ਯਾਰ, ਫਰਕ ਹੀ ਹੈ ਤਾਂ, ਯਾਰ ਆਇਆ।
ਚਾਚੇ, ਉਰੇ ਦੇਖ ਲੈ, ਰਾਤ ਨੂੰ ਬਹਿ ਜਾਂਦੇ ਅਸੀਂ। ਹਵਾ ਇੰਨੀ ਸੋਹਣੀ ਲੱਗਦੀ ਹੈ, ਜਦ ਹਵਾ ਚੱਲਦੀ ਨਹੀਂ ਹੁੰਦੀ ਥੱਲੇ।
ਉਰੇ ਸਾਲਾ ਮੱਛਰ, ਉਰੇ ਤਾਂ ਮੱਛਰ ਮੱਛਰ ਕਿੱਥੇ ਆਉਣਾ ਉਰੇ?
ਮੱਛਰ ਵੀ ਨਹੀਂ।
ਇੰਨੀ ਹਾਈਟ ਮੱਛਰ ਆਉਂਦਾ ਹੀ ਨਹੀਂ।
ਉਰੇ ਆਉਣਾ ਕਿੱਥੇ ਹੈ? ਇੱਥੇ ਸਾਲਾ ਮੱਛਰ ਨਾ ਮੱਖੀ ਕੁਛ ਵੀ ਨਹੀਂ ਆਉਣਾ।
ਆ ਚਿੜੀ ਨੇ ਆਲ੍ਹਣਾ ਦੇਖ ਕਿੱਥੇ ਪਿਆ। ਇਹਦੇ ਬੱਚੇ ਕੱਢੇ ਵੇ।
ਲੈ, ਅੱਛਾ ਜੀ।
ਤਾਂ ਹੀ ਨਹੀਂ ਫਿਰ।
ਦੇਖ ਕੇ ਚਲਾਇਆ ਹੋਣੀ ਇਹਨੂੰ।
ਨਾ, ਨਾ, ਹਜੇ ਤਾਂ ਟਾਈਮ ਪਿਆ, ਐਵੇਂ ਤਾਂ ਕੱਢ ਲੈਣੇ। ਨਾ, ਬੱਚੇ ਕਰ ਲੈ ਇੰਨੇ ਨਿਕਾ।
ਛੋਟੇ ਛੋਟੇ।
ਅੱਛਾ। ਆ ਦੇ ਤਾਂ ਮਕਾਨ ਬਣਾ ਦਿੱਤਾ ਆਪਾਂ ਨੇ।
ਇਹ ਮਕਾਨ ਕਾਹ ਵਾਸਤੇ?
ਦਫ਼ਤਰ।
ਮਕਾਨ ਹੀ ਬਣਾ
ਦਫ਼ਤਰ ਕਾ ਮਕਾਨ ਹੈ, ਕਿੰਨੇ ਦਾ ਕਮਰੇ ਹੋ ਗਏ, ਵਿਹੜਾ ਹੋ ਗਿਆ ਮੂਹਰੇ।
ਤਿੰਨ ਕਮਰੇ ਆ।
ਤਿੰਨ, ਤਿੰਨ।
ਰਸੋਈ, ਬਾਥਰੂਮ, ਲੈਟਰਿੰਗ।
ਕੋਠੀ ਓ ਬਣਾਤੀ।
ਕੋਠੀ ਬਣਾਤੀ, ਹੁਣ ਉੱਪਰ ਜਿੱਕਣਾ ਮਰਜ਼ੀ ਛੱਤ ਲਾ। ਇੱਕ ਵਾਰੀ ਰੋਕ ਵੱਢ ਹੁੰਦਾ।
ਜੌਬ ਰਿਕੁਆਇਰਮੈਂਟ ਹੈਗੀ ਉਰੇ, ਜੌਬ ਰਿਕੁਆਇਰਮੈਂਟ?
ਹਾਂ?
ਜੌਬ ਰਿਕੁਆਇਰਮੈਂਟ ਹੈਗੀ ਉਰੇ?
ਹਾਂ, ਆਹ ਕਾਲੇ ਦੀ ਮੋਟਰ ਆ ਗਈ।
ਕਿ ਕਿਹੜੀ ਚੀਜ਼ ਦੀ ਜੌਬ ਚਾਹੀਦੀ ਉਰੇ?
ਲੇਬਰ ਦੀ ਦੱਸ।
ਨਾ, ਨਾ, ਦੂਆ ਦਫ਼ਤਰ ਵਾਲੀ।
ਕੰਪਿਊਟਰ ਵਾਲੀ?
ਹਾਂ।
ਕਰ ਲੈਂਦੇ।
ਠੀਕ ਹੈ।
ਹੋਰ ਤਾਂ ਕੰਮ ਤੇਰਾ ਸੀ ਸੀ ਹੋਣਾ ਨਾ, ਕਿ ਸਾਰਾ ਸਾਲ ਚੱਲੀ ਜਾਂਦਾ?
ਨਾ, ਨਾ।
ਆ ਬੜੀ
ਉਹਦੇ ਸਾਈਕਲ ਚੱਲਦਾ, ਬੰਨ ਪੇ ਦੇਖ, ਸਫਾਈ ਕਰਤੀ।
ਕਰਤੀ? ਸਿਰੇ ਸਾਈ?
ਹਾਂ, ਉਹ
ਸਾਫ਼ ਹੋ ਗਿਆ ਉਹਦੇ।
ਆ ਨਰੇਗਾ ਜਾਂਦੀ ਸਾਰੀ ਉਹ।
ਹਾਂ, ਜਾਂਦੇ ਸਾਈਕਲ।
ਹਾਂ, ਠੀਕ ਹੈ, ਇੱਕ ਨਹੀਂ ਚੱਲਣਾ ਚਾਹੀਦਾ ਬੰਨ।
ਕਰਵਾਇਆ ਇਹ ਕਹਿਆ।
ਨਾ, ਨਾ, ਠੀਕ ਹੈ, ਚਾਹੀਦਾ ਬਾਈ ਬੰਨ।
ਉਹ ਜੀ ਹਿਮਾਚਲ ਚ ਪਹਾੜ ਪੈ ਫਿਰਦੇ ਉਹਨੇ।
ਠੀਕ ਹੈ।
ਆ ਜਾ, ਆ ਜਾ ਕੋਈ।
ਆ ਬੜੀ ਜੇ ਮੇਰਾ ਗੁਰਦੁਆਰਾ ਆ ਗਿਆ ਸਾਹਮਣੇ ਨਾ।
ਹਾਂ, ਉਹ ਬੜੀ।
ਚਲੋ ਜੀ ਫੇਰ।
ਆ ਜੀ, ਚਲੋ,
ਚਲੋ ਬਾਈ, ਚਲੋ।
ਭਾਈ ਗੁਰਿੰਦਰ ਵੀ ਟਲਿਆ ਨਹੀਂ, ਉਹ ਚੜਿਆ ਆ।
ਲੋ ਬਾਈ, ਹੁਣ ਆ ਗਏ ਆਪਾਂ ਬਾਹਰ। ਵੀ ਆਹ ਰਸਤਾ ਆਉਂਦਾ, ਆਹ ਰਸਤਾ ਆ ਕੇ ਆਹ ਐਂਟਰੀ ਆ, ਆਹ ਸ਼ੈਲਰ ਆ, ਆਪਾਂ ਹੈਗੇ ਤੇ ਉਹ ਬੈਕ ਸਾਈਡ ਤੇ।
ਆ ਜਾ ਅੰਦਰ ਨੂੰ।
ਇੱਧਰ ਵੀ ਬਣਾਤਾ।
ਆਹ ਮਕਾਨ ਇਹ ਪੂਰਾ ਬਣਾਤਾ ਇਹਨੇ।
ਬਣਾਤੀ। ਹਾਂ।
ਮਕਾਨ ਦਿਖਾਉਣਾ? ਚੱਲ ਮਕਾਨ ਦਿਖਾ ਦੇਣਾ ਭਾਈ। ਆਹ ਕੰਮ ਘੈਂਟ ਆ ਹਨਾ?
ਆਹ ਠੀਕ ਆ ਬਗਲ।
ਸਿਸਟਮ ਵਿੱਚ ਪਾ ਕੇ ਆਪਣਾ ਚਾਰ ਦੀਵਾਰੀ ਹੋ ਗਈ।
ਹਾਂ।
ਭਾਈ ਇਹ ਕੰਮ ਚੱਲਦਾ। ਹਾਂ, ਇੱਕ ਆਹ ਰੂਮ ਹੋ ਗਿਆ।
ਆਹ ਇਹ ਦਫ਼ਤਰ ਆ।
ਉਹਦਾ ਕੋਠੀ ਓ ਬਣਾਤੀ ਤੁਸੀਂ।
ਹੋਰ।
ਆ ਵਿਹੜਾ ਸੈਂਟਰ ਚ ਬਾਥਰੂਮ ਹੋਣਾ ਛੋਟੇ ਕੋਲ। ਆ ਵੀ ਕਮਰਾ।
ਇਹਦਾ ਕੋਠੀ ਨਾ ਕਿਆ ਹੋ ਗਿਆ?
ਇੱਕ, ਦੋ, ਤਿੰਨ।
ਆ ਵੀ ਬਾਥਰੂਮ ਆ।
ਇੱਕ ਰਸੋਈ ਆ ਬਣਾਈ।
ਉਰੀ ਰਹਿਣਾ ਬੰਦਿਆਂ ਨੇ।
ਹਾਂ, ਉਰੀ ਆ ਮੈਂ ਪੱਕੀ। ਸਾਹਿਬਾ ਹੀਰਾ ਅਸੀਂ ਕਿੱਥੇ ਲਿਆਉਣੇ ਵੀਰੇ, ਦੱਸ। ਹਾਂ, ਇਹਨੇ ਵੀ ਉਰੀ ਆ ਜਾਣਾ। ਉਹਦੇ ਬਾਅਦ ਉਰੀ ਆ ਜਾਏਗਾ ਜੀ।
ਵਧੀਆ ਵਾ।
ਵਧੀਆ ਜੁਗਾੜ ਹੈ, ਵਧੀਆ ਬਣ ਗਿਆ।
ਬਸ ਸੀਜ਼ਨ ਤੂੰ ਤੇਰਾ ਬੋਰੀ ਬਿਸਤਰਾ ਉਰੇ ਫਿਰ।
ਸੀਜ਼ਨ ਕਾ ਪੱਕਾ ਹੀ ਉਰੇ ਆ। ਕਰਨਾ, ਜਿੱਕਣਾ ਹੁਣ ਡੈਡੀ ਆ ਜਾਂ ਇੱਕ ਜਣਾ ਪੱਕਾ ਉਰੇ ਹੈਗਾ ਹੀ ਆ।
ਆਹੋ, ਇੱਕ ਅੰਦਰ ਰਹਿਣਾ ਪੈਣਾ।
ਆ ਬਈ ਚੀਜ਼
ਪਤਾ ਰਹਿਣਾ ਤਾਂ ਪੱਕਾ ਹੀ ਪੈਣਾ ਯਾਰ, ਕੱਕੇ ਇੱਕ ਜਣਾ।
ਇੱਕ ਬੰਦਾ ਤਾਂ ਪੱਕਾ ਹੀ, ਬੈੱਡ ਦਾ ਇੱਕ ਚਾਹੀਦਾ ਪੱਕਾ।
ਪੱਕਾ ਦੋ ਬੈੱਡ ਲਾ ਲੈਣੇ ਆਪਾਂ ਨੇ।
ਹਾਂ। ਨਾ, ਵਧੀਆ ਬੰਦਾ ਥੱਕਿਆ ਤਾਂ ਆਰਾਮ ਕਰ ਲੈਂਦਾ।
ਡੰਗਰ ਆਪਾਂ ਨੇ ਉਰੀ ਲਿਆਉਣੇ, ਉਹ ਦੂਜੇ ਬਣਾ ਦੇਣਾ ਡੰਗਰਾਂ ਨੂੰ ਉੱਥੇ।
ਠੀਕ ਆ।
ਦੋ ਗਾਇਆਂ ਤਿੰਨ ਰੱਖ ਲੈਣੀਆਂ ਉਰੇ, ਕਿਉਂਕਿ ਉਰੇ ਵੀ ਤਾਂ ਦੁੱਧ ਦੀ ਲੋੜ ਪੈਣੀ ਓ ਆ।
ਆਹੋ।
ਉਹ ਉਰੇ ਰੱਖ ਲੈਣੀ ਆ ਬਸ, ਘਰਾਂ ਆਪਾਂ ਨੇ ਛੱਡ ਦੇਣੇ, ਘਰਾਂ ਹੀਰਾ ਸਾਹਿਬ ਉੱਥੇ ਹੀ ਰੱਖਣੇ ਆਪਾਂ।
ਠੀਕ ਆ।
ਆਹੋ, ਠੀਕ ਆ ਫਿਰ।
ਨਹੀਂ ਪੁੱਤ, ਆਪਾਂ ਘਰਾਂ ਰੱਖੂ ਸਾਹਿਬ, ਤੂੰ ਉਰੇ ਨੂੰ ਆਏ ਕਰੂੰਗਾ ਸਾਹਿਬਾ ਦੇਖਣ, ਹੁਣ ਘਰਾਂ ਦੇਖਤਾ ਹੁਣ।
ਉਹ ਬਾਈ, ਬਾਕੀ ਇਹ ਵੀ ਇਹਦਾ ਹੁਣ ਜਦ ਤਿਆਰ ਹੋ ਗਿਆ, ਹੁਣ ਜਦ ਦਿਖਾਉਂਗੇ। ਹੁਣ ਤਾਂ ਤੁਹਾਨੂੰ ਮੋਟਾ ਮੋਟਾ ਜਿਹਾ ਮੁਆਇਨਾ ਕਰਾਇਆ ਵੀ ਹਾਂ।
ਓਪਨਿੰਗ।
ਤੇ ਕੇਬਲੇ ਭਾਈ ਵੀ ਉੱਧਰ ਤੇ ਹੈ।
ਬਾਕੀ ਆਲੇ ਦੁਆਲੇ ਜਗ੍ਹਾ ਆਲੇ ਦੁਆਲੇ ਹੀ ਬਹੁਤ ਪਈ ਆ। ਮੈਂ ਜਗ੍ਹਾ ਆਲੇ ਦੁਆਲੇ ਬਹੁਤ ਛੱਡੀ ਵੀ ਆ। ਆ ਸਾਰਾ ਏਰੀਆ ਆ, ਉਹ ਪਿੱਛੇ ਤੱਕ ਇੰਨਾ ਹੀ ਏਰੀਆ, ਉਹ ਦੂਜੀ ਸਾਈਡ ਆ, ਇਹਦੇ ਪਰਲੀ ਸਾਈਡ।
ਇਹ ਵੀ ਚੱਲਦਾ ਰੋਜ਼ ਕੰਮ ਹੁੰਦਾ ਉਰੇ।
ਉਰਦਾ ਬਸ ਮਸ਼ੀਨਾਂ ਹੀ ਆ ਗੱਲੀਆਂ।
ਹਾਂ।
ਅੰਦਰ ਮਸ਼ੀਨਾਂ।
ਕੰਮ ਮਸ਼ੀਨ ਦਾ ਹੀ ਆ, ਬੰਦਿਆਂ ਦਾ ਕੰਮ ਕਰਨਾ। ਲੇਬਰ ਨੂੰ ਪਿੱਛੇ ਪਾਤਾ, ਆਪ ਨੂੰ ਮੂਹਰੇ ਪਾ ਲਿਆ, ਉਰੇ ਛੁੱਟੀ ਆ।
ਇਹ ਵਧੀਆ ਬਾਈ।
ਆਹ ਕੰਡਾ ਲਾਉਂਦੇ ਆ ਉਰੇ ਰੋਕਣ ਰੁਕਣ ਨੂੰ।
ਕੰਡਾ ਕਿੱਥੇ ਲੱਗਣਾ?
ਆਹ ਦੇ ਕੰਮ ਚੱਲਦਾ ਕੰਡੇ ਦਾ ਹੀ ਆ।
ਅੱਛਾ, ਹਾਂ।
ਕੰਡਾ ਮੂਹਰੇ ਹੀ।
ਸਾਹਮਣੇ ਫੇਰ ਚੜ੍ਹਦਿਆਂ ਨੂੰ ਕੰਡਾ।
ਬਸ ਠੀਕ ਆ, ਠੀਕ ਆ ਕੰਡਾ।
ਹਾਂ।